ਖਤਮ।
ਖਤਮ ਜੀ, ਪੰਜ ਛੇ ਸੌ ਲੀਟਰ ਰਹਿ ਗਿਆ।
ਬੜਾ ਔਖਾ ਯਾਰ।
ਮੈਨੂੰ ਹੁਣੇ ਪਤਾ ਲੱਗਿਆ ਜੀ ਦੋ ਚਾਰ ਮਿੰਟ ਪਹਿਲਾਂ ਕਿ ਪੈਟਰੋਲ ਪੰਪ ਤਿੰਨ ਦਿਨ ਲਈ ਉਹ ਬੰਦ ਕਰਤੇ ਆ, ਅਤੇ ਮੈਂ ਨਾਲ ਦੀ ਨਾਲ ਆ ਗਿਆ ਤੇਲ ਭਰਵਾਉਣ, ਅਤੇ ਹੁਣ ਇੱਥੇ ਆ ਕੇ ਨਾ ਹੁਣੀ ਪਤਾ ਚੱਲਦਾ ਪਿਆ ਕਿ ਤੇਲ ਹੀ ਹੈ ਨਹੀਂ ਗਾ, ਅਤੇ ਹੁਣ ਬੜਾ ਆਉਣਾ ਜਾਣਾ ਔਖਾ ਹੋ ਜਾਏਗਾ। ਹੁਣ ਘਰੇ ਵੀ ਜਾਣਾ, ਤੇਰ੍ਹਾਂ ਚੌਦਾਂ ਕਿਲੋਮੀਟਰ ਘਰ ਹੈ ਇੱਥੋਂ ਡੀ ਐਮ ਸੀ ਤੋਂ, ਅਤੇ ਹੁਣ ਵਾਪਸ ਵੀ ਆਉਣਾ ਹੁੰਦਾ, ਕੰਮਾਂ ਕਾਰਾਂ 'ਤੇ ਅਸੀਂ ਕਿੱਦਾਂ ਆਵਾਂ ਜਾਵਾਂਗੇ?
ਜੀ ਜੀ
ਬੜਾ ਔਖਾ ਹੋ ਗਿਆ ਹੁਣ ਤਾਂ।
ਇਹ ਜਿਹੜੇ ਮੋਦੀ ਜੀ ਨੇ ਉਹ ਲਾਇਆ ਵਾ ਡਰਾਈਵਰਾਂ ਤੇ, ਉਹਦੇ ਕਰਕੇ ਬੰਦ ਕੀਤਾ ਗਿਆ ਕੰਮ, ਤੇ ਕਿਸ ਤਰ੍ਹਾਂ ਦੇਖਦੇ ਹੋ?
ਉਹ ਉਹਨਾਂ ਦੀ ਆਪਣੀ ਹੈਗੀ ਹੈ ਰਾਏ, ਅਤੇ ਹੁਣ ਆਮ ਪਬਲਿਕ ਨੂੰ ਤਾਂ ਬੜਾ ਔਖਾ ਹੁੰਦਾ ਪਿਆ ਨਾ।
ਨਹੀਂ, ਡਰਾਈਵਰਾਂ ਨੇ ਬੰਦ ਕੀਤਾ ਨਾ ਕਿ ਤੇਲ ਕਿਤੇ ਨਹੀਂ ਪਾ ਰਹੇ ਹੈਗੇ। ਭਾਜੀ ਅਹ ਕਹਿੰਦੇ ਅਸੀਂ ਕੰਮ ਨਹੀਂ ਕਰਨਾ ਜਦ ਤੱਕ ਇਹ ਕ- ਕਾ- ਕਾਲਾ ਕਾਨੂੰਨ ਵਾਪਸ ਨਹੀਂ ਲਿੱਤਾ ਜਾਂਦਾ, ਜਿਹੜੀ ਪੰਜ ਲੱਖ ਰੁਪਏ ਜੁਰਮਾਨਾ ਤੇ ਦਸ ਸਾਲ ਦੀ ਸਜ਼ਾ।
ਉਹਨਾਂ ਦੀ ਹੁਣ ਆਪਾਂ ਕੀ ਕੀ ਕਹਿ ਸਕਦੇ ਹਾਂ ਉਹਨਾਂ ਬਾਰੇ।
ਤੇ ਇਹ ਕਿਤੇ ਨਾ ਕਿਤੇ ਆਮ ਬੰਦੇ ਨੂੰ ਪਰੇਸ਼ਾਨੀ ਆਏਗੀ।
ਆਮ ਬੰਦੇ ਨੂੰ ਬੜੀ ਪਰੇਸ਼ਾਨੀ ਆ ਰਹੀ ਹੈ ਜੀ। ਹੁਣ ਮੈਂ ਮੈਂ ਜਿਵੇਂ ਆਇਆ, ਮੇਰੇ ਨਾਲ ਨਾਲ ਹੋਰ ਸਾਥੀ ਵੀ ਆਉਂਦੇ ਪਏ ਨੇ ਇੱਥੇ, ਅਤੇ ਬੜਾ ਔਖਾ ਹੁੰਦਾ ਪਿਆ ਪੈਟਰੋਲ।
ਜੀ
ਹੁਣ ਲੋਕਾਂ ਨੇ ਮਤਲਬ ਕਿ ਆਉਣਾ ਜਾਣਾ, ਬੜੀ ਦੂਰ ਦੂਰ ਆਉਣਾ ਜਾਣਾ, ਅਤੇ ਹੁਣ ਯਕਦਮ ਤੇਲ ਖਤਮ ਹੋ ਜਾਣਗੇ ਅਤੇ ਕਿੱਦਾਂ ਆਵਾਂ ਜਾਵਾਂਗੇ?
ਜੀ ਤੇ ਬਾਕੀ ਪੰਪਾਂ ਤੇ ਵੀ ਤੁਸੀਂ ਜਾ ਕੇ ਆਏ ਜਾਂ
ਨਹੀਂ, ਹਜੇ ਇੱਥੇ ਹੀ ਆਇਆ ਜੀ, ਹਜੇ ਤਾਂ ਪਹਿਲਾਂ ਹੀ ਹੈ।
ਬਾਈ ਜੀ, ਕਿੰਨੇ ਪੈਟਰੋਲ ਪੰਪ ਤੇ ਤੇਲ ਨਹੀਂ ਹੈਗਾ?
ਕੇ ਵੀ ਐਮ ਸਕੂਲ ਦੇ ਸਾਹਮਣੇ ਸੁਖਮਨੀ ਐਚ ਪੀ ਸਰਵਿਸ ਸੈਂਟਰ ਹੈਗਾ ਜੀ।
ਇਹ ਸਰ ਹੜਤਾਲ ਕਾਹਦੇ ਲਈ ਹੋਈ ਹੈ ਜੀ?
ਇਹ ਹੜਤਾਲ ਜਿਹੜਾ ਨਵਾਂ ਕਾਨੂੰਨ ਕੱਢਿਆ ਹੈਗਾ ਕਿ ਟਰੱਕ ਦੇ ਨਾਲ ਐਕਸੀਡੈਂਟ ਨਾਲ ਬੰਦੇ ਨੂੰ ਕੁਝ ਹੋ ਜਾਏ ਤਾਂ ਉਹਨੂੰ ਸੱਤ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਜੁਰਮਾਨਾ।
ਜੀ ਜੀ ਜੀ
ਉਹ ਚੱਕਰ 'ਚ ਸੰਡੇ ਤੋਂ ਇਹਨਾਂ ਨੇ ਯੂਨੀਅਨਸ ਨੇ ਸਟ੍ਰਾਈਕ ਕੀਤੀ ਹੋਈ ਹੈ।
ਜੀ ਜੀ
ਸੰਡੇ ਤੋਂ ਕੋਈ ਸਪਲਾਈ ਨਹੀਂ ਆਈ, ਜਿਹਦੇ ਕਰਕੇ ਪਬਲਿਕ ਨੂੰ ਵੀ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ।
ਜੀ
ਤੇ ਇਸ ਵੇਲੇ ਸਾਡੇ ਕੋਲ ਡੀਜ਼ਲ ਪੈਟਰੋਲ ਦੋਨੋਂ ਹੀ ਖਤਮ ਹੈ।
ਜੀ ਤੇ ਸਰ ਬਾਕੀ ਪੰਪਾਂ ਤੇ ਵੀ ਇਦਾਂ ਹੀ ਹੈ, ਤੇ ਹੁਣ ਕਦ ਤੱਕ ਹੜਤਾਲ ਚੱਲੇਗੀ?
ਇਹ ਹੜਤਾਲ ਦਾ ਅਜੇ ਕੋਈ ਆਈਡੀਆ ਨਹੀਂ ਹੈ, ਤਿੰਨ ਚਾਰ ਤਰੀਕ ਤੱਕ ਕਹਿ ਰਹੇ ਨੇ ਸੋਲਵ ਹੋਣ ਵਾਸਤੇ।
ਜੀ
ਵੈਸੇ ਨਿਊਜ਼ਪੇਪਰ 'ਚ ਆਇਆ ਦਸ ਤਰੀਕ ਨੂੰ ਗੱਲ ਹੋਣੀ ਹੈ।
ਜੀ ਲੇਕਿਨ ਕਿਤੇ ਨਾ ਕਿਤੇ ਲੋਕਾਂ ਨੂੰ ਤਾਂ ਪਰੇਸ਼ਾਨੀ ਆਏਗੀ।
ਬਿਲਕੁਲ ਜੀ, ਲੋਕਾਂ ਨੂੰ ਪਰੇਸ਼ਾਨੀ ਹੈਗੀ ਹੈ। ਜੇ ਅਗਰ ਟਰੱਕ ਨਹੀਂ ਚੱਲਣਗੇ, ਸਬਜ਼ੀਆਂ ਵਗੈਰਾ ਦੇ ਰੇਟ ਵੀ ਮਹਿੰਗੇ ਹੋ ਜਾਣੇ ਆ, ਹਰ ਚੀਜ਼ ਮਹਿੰਗੀ ਹੋ ਜਾਣੀ ਹੈ।
ਜੀ
ਪਬਲਿਕ ਨੂੰ ਇੰਨੀ ਪਰੇਸ਼ਾਨੀ ਹੋਣੀ, ਆਉਣ ਜਾਣ ਵਾਸਤੇ ਸਾਰਿਆਂ ਨੂੰ ਔਖਾ ਹੋ ਜਾਏਗਾ।
ਕਿਤੇ ਨਾ ਕਿਤੇ ਕੰਮ ਠੱਪ ਨਹੀਂ ਹੋ ਜਾਣਗੇ ਇਸ ਤਰ੍ਹਾਂ?
ਬਿਲਕੁਲ ਠੱਪ ਹੋ ਜਾਣਗੇ ਸਰ, ਬਿਲਕੁਲ ਠੱਪ ਹੋ ਜਾਣਗੇ।
ਤੇ ਜੀ ਇਹ ਆਰਡਰ ਵਾਪਸ ਲੈਣੇ ਚਾਹੀਦੇ ਆ।
ਹੁਣ ਜਿਸ ਮੇਰੇ ਹਿਸਾਬ ਨਾਲ ਤਾਂ ਵਾਪਸੀ ਲੈਣਾ ਚਾਹੀਦਾ ਜਾਂ ਇਹਨੂੰ ਥੋੜ੍ਹਾ ਬਹੁਤ ਠੀਕ ਕਰਨਾ ਚਾਹੀਦਾ ਹੈਗਾ, ਤਾਂ ਕਿ ਪਬਲਿਕ ਨੂੰ ਪਰੇਸ਼ਾਨੀ ਨਾ ਹੋਏ।
ਜੀ
ਇਹੀਓ ਗੱਲ ਹੈ ਜੀ। ਅਸੀਂ ਤਾਂ ਇਹੋ ਚਾਹੁੰਦੇ ਹਾਂ ਹੜਤਾਲ ਹੋਏ ਨਾ, ਸਾਰਾ ਕੁਝ ਸਮੂਥਲੀ ਚੱਲੀ ਜਾਏ, ਬਟ ਕੁਝ ਕਾਨੂੰਨ ਐਸਾ ਹੈ ਜਿਹਦੇ ਕਰਕੇ ਲੋਕਾਂ ਨੇ ਸਟੈਪ ਚੱਕਿਆ ਹੈਗਾ।
ਇਹ ਪੱਖੋਵਾਲ ਪੱਖੋਵਾਲ ਰੋਡ, ਫੁੱਲਾਂਵਾਲ ਚੁੰਗੀ ਜੀ।
ਅੱਛਾ ਸਰ, ਕਿਸ ਤਰ੍ਹਾਂ ਦੇ ਹਾਲਾਤ ਨੇ ਵੇ ਪ- ਪੈਟਰੋਲ ਪੰਪਾਂ ਤੇ ਜਿਹੜਾ ਪੈਟਰੋਲ ਜਾਂ ਡੀਜ਼ਲ ਖਤਮ ਹੋ ਗਿਆ ਜੀ?
ਪੈਟਰੋਲ ਜਿਹੜਾ ਹੈਗਾ ਜੀ, ਉਹ ਵੀ ਖਤਮ ਹੈ ਕੱਲ੍ਹ ਦਾ ਹੀ।
ਅੱਛਾ ਜੀ।
ਸਿਰਫ ਇੱਕ ਐਕਸ ਪੀ ਹੰਡਰਡ ਪੈਟਰੋਲ ਸਾਡੇ ਕੋਲ ਇਸ ਟਾਈਮ ਮੌਜੂਦ ਹੈ, ਜਿਹੜਾ ਕਸਟਮਰ ਨੂੰ ਦੇ ਰਹੇ ਹਾਂ।
ਅੱਛਾ ਜੀ।
ਡੀਜ਼ਲ ਚੰਦ ਮਿੰਟਾਂ ਦੇ ਵਿੱਚ ਸਾਡੇ ਕੋਲੇ ਖਤਮ ਹੋਣ ਵਾਲਾ ਹੈ।
ਅੱਛਾ ਜੀ।
ਡਰਾਈਵਰਾਂ ਦੀ ਹੜਤਾਲ ਹੋਣ ਕਰਕੇ ਗੱਡੀਆਂ ਜਿਹੜੀ ਤਿੰਨ ਦਿਨ ਤੋਂ ਕੋਈ ਨਹੀਂ ਭਰੀਆਂ ਜੀ।
ਅੱਛਾ ਜੀ, ਲੋਕਾਂ 'ਚ ਹਫੜਾ ਦਫੜੀ ਮੱਚੀ ਹੋਈ ਆ।
ਲੋਕਾਂ 'ਚ ਹਫੜਾ ਤਫੜੀ ਮਚੀ ਆ, ਅਸੀਂ ਕੰਟਰੋਲ ਕਰ ਰਹੇ ਹਾਂ, ਮਾਰਨਿੰਗ ਦੇ ਲੱਗੇ ਹੋਏ ਹਾਂ।
ਅੱਛਾ ਜੀ, ਕੀ ਅਪੀਲ ਕਰੋਗੇ, ਕਿਉਂਕਿ ਵੱਡੀ ਗਿਣਤੀ 'ਚ ਅਸੀਂ ਦੇਖ ਰਿਹਾ ਵੀ ਲੋਕ ਆ ਰਹੇ ਨੇ, ਤੁਸੀਂ ਗੇਟ ਵੀ ਬੰਦ ਕਰਨ ਤੇ ਮਜਬੂਰ ਹੋ ਗਏ।
ਅਸੀਂ ਮੋਦੀ ਸਾਹਿਬ ਨੂੰ ਅਪੀਲ ਕਰਾਂਗੇ ਕਿ ਉਹ ਡਰਾਈਵਰਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਤੇ ਜਲਦ ਤੋਂ ਜਲਦ ਇਸ ਸਟ੍ਰਾਈਕ ਨੂੰ ਖਤਮ ਕੀਤਾ ਜਾਵੇ।
ਲੋਕਾਂ ਨੂੰ ਪਤਾ ਨਹੀਂ ਸੀ ਇਸ ਬਾਰੇ, ਜਾਣਕਾਰੀ ਨਹੀਂ ਸੀਗੀ।
ਲੋਕਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਹਾਂਜੀ, ਅਚਾਨਕ ਖੱਜਲ ਖਰਾਬ ਹੋ ਰਹੇ ਨੇ ਲੋਕ।
ਅਚਾਨਕ ਖੱਜਲ ਖਰਾਬ ਲੋਕ ਵੀ ਹੋ ਰਹੇ ਆ, ਅਸੀਂ ਵੀ ਹੋ ਰਹੇ ਹਾਂ। ਹੰਡਰਡ ਪੈਟਰੋਲ ਹੈ, ਜਦੋਂ ਮਰਜ਼ੀ ਜਿਹੜੇ ਮਰਜ਼ੀ ਆਫੀਸਰ ਤੋਂ, ਕੰਪਨੀ ਦੇ ਆਫੀਸਰ ਤੋਂ ਪਤਾ ਕਰ ਸਕਦੇ ਹੋ, ਗੋਪਾਲਾ ਪੈਟਰੋ ਤੇ ਇੱਕ ਸੌ ਸੱਠ ਰੁਪਏ ਲੀਟਰ ਵਾਲਾ ਪੈਟਰੋਲ ਹਾਜ਼ਰ ਹੈ।
ਹਾਂਜੀ। ਅੱਛਾ ਜੀ।
ਉਹ ਜਦ ਤੱਕ ਡਰਾਈ ਨਹੀਂ ਹੁੰਦਾ, ਅਸੀਂ ਲੋਕਾਂ ਨੂੰ ਦੱਸ ਕੇ ਪਾ ਰਹੇ ਹਾਂ।
ਨਹੀਂ, ਉਹ ਲੋਕਾਂ 'ਚ ਵਹਿਮ ਹੈ ਕਿ ਲੋਕ ਕਹਿੰਦੇ ਵੀ ਮਹਿੰਗਾ ਵੇਚਣ ਲੱਗੇ।
ਇਸ ਚੀਜ਼ ਦਾ ਕੰਪਨੀ ਤੋਂ ਪਤਾ ਕਰਾਇਆ ਜਾ ਸਕਦਾ ਹੈ ਵੀ ਉਹ ਪੈਟਰੋਲ ਹੀ ਇੱਕ ਸੌ ਸੱਠ ਰੁਪਏ ਲੀਟਰ ਹੈ।
ਹਾਂ ਬਈ ਪੈਟਰੋਲ ਹੀ ਉਹ ਮਹਿੰਗਾ।
ਅਸੀਂ
ਉਹਦਾ ਰੇਟ ਆ, ਅਸੀਂ ਮਸ਼ੀਨ ਨੂੰ ਤਾਂ ਛੇੜਖਾਨੀ ਕਰ ਹੀ ਨਹੀਂ ਸਕਦੇ।
ਹਾਂ।
ਨਾਮ ਆ ਜੀ?
ਰਾਮ ਕੁਮਾਰ ਛਾਵੜਾ ਜੀ।
ਅੱਛਾ, ਇੱਕਦਮ ਪੈਟਰੋਲ ਪੰਪਾਂ ਤੇ ਜਿਹੜੀ ਹੜਤਾਲ ਹੋਈ, ਕਿੰਨੇ ਕਿ ਲੋਕ ਜਿਹੜੇ ਨੇ ਆ ਰਹੇ ਨੇ ਜਾਂ ਕਿਸ ਤਰ੍ਹਾਂ ਦੇ ਹਾਲਾਤ ਨੇ?
ਦੇਖੋ ਜੀ, ਲੋਕ ਬਹੁਤ ਪਰੇਸ਼ਾਨ ਨੇ।
ਹਾਂਜੀ।
ਜਿਹੜੀ ਹੜਤਾਲ ਕੀਤੀ ਹੈ, ਟਰੱਕ ਡਰਾਈਵਰਾਂ ਨੂੰ ਚਾਹੀਦਾ ਹੈਗਾ ਸਰਕਾਰ ਦੇ ਨਾਲ ਬੈਠ ਕੇ ਗੱਲ ਕਰਨ। ਹੜਤਾਲ ਦਾ ਕੋਈ ਹੱਲ ਥੋੜੀ ਆ ਵੀ ਹੜਤਾਲ ਦੇ ਨਾਲ ਪਬਲਿਕ ਕਿੰਨੀ ਡਿਸਟਰਬ ਹੋ ਰਹੀ ਹੈ। ਪਬਲਿਕ ਨੂੰ ਤੰਗ ਕਰਨ ਵਾਲਾ ਕੰਮ ਹੈ, ਹੜਤਾਲ ਕਾਹਦੀ ਹੈ? ਹਾਂ,
ਅ, ਹੁਣ ਪ- ਕੀ ਹਾਲਾਤ ਕੀ ਨੇ ਪ- ਪੰਪ ਦੇ ਜੀ?
ਹਾਲਾਤ ਅਜੇ ਤਾਂ ਦੇਖੋ ਉੱਥੇ ਹੜਤਾਲ ਜਾਰੀ ਆ। ਜੋ ਜਲੰਧਰ ਤੋਂ ਪਤਾ ਲੱਗਿਆ, ਹੁਣੇ ਫੋਨ ਕਰਕੇ ਪੁੱਛਿਆ ਸੀ, ਉੱਥੇ ਹੜਤਾਲ ਜਾਰੀ ਆ ਜੇ।
ਪੰਪ ਤੇ ਕਿਸ ਤਰ੍ਹਾਂ ਦੇ ਹਾਲਾਤ ਨੇ?
ਪੰਪ ਦੇ ਹਾਲਾਤ ਇਦਾਂ ਦੇ ਨੇ, ਤੁਸੀਂ ਦੇਖ ਹੀ ਰਹੇ ਹੋ ਸਾਰੇ ਸਾਹਮਣੇ। ਅਸੀਂ ਤੇ ਜਿਹੜਾ ਤੇਲ ਹੈਗਾ ਵੇਚ ਰਹੇ ਆ, ਅਸੀਂ ਤੇ ਕਿਸੇ ਨੂੰ ਮੋੜਨਾ ਨਹੀਂਗਾ, ਜਿਹੜਾ ਤੇਲ ਹੈਗਾ ਦੇਣਾ ਹੀ ਆ।
ਕਿੰਨਾ ਕੁ ਤੇਲ ਬਚਿਆ ਜੀ?
ਜਿਹੜਾ ਬਚਿਆ ਸੀ ਉਹੀ ਦੇ ਰਹੇ ਆ।
ਡੀਜ਼ਲ?
ਡੀਜ਼ਲ ਵੀ ਜਿਹੜਾ ਬਚਿਆ ਸੀ ਉਹ ਵੀ ਖਾਲੀ ਹੋ ਰਿਹਾ ਬਸ।
ਕਹਿੰਦੇ ਪੈਟਰੋਲ ਤਾਂ ਪਹਿਲਾਂ ਹੀ ਖਤਮ ਹੋ ਗਿਆ ਸੀ ਪੈਟਰੋਲ।
ਨਹੀਂ ਯਾਰ, ਪੈਟਰੋਲ ਦੇ ਰਹੇ ਆ, ਥੋੜਾ ਜਿਹਾ ਹੈਗਾ ਸਾਡੇ ਕੋਲ, ਉਹ ਦੇ ਰਹੇ ਆ ਜੀ।
ਅੱਛਾ, ਦੇ ਰਹੇ ਹੋ ਲੋਕਾਂ ਨੂੰ।
ਹਾਂਜੀ, ਅਸੀਂ।
ਚਲੋ, ਕੀ ਗੱਲ ਹੋ ਗਈ ਜੀ, ਕਿੱਥੇ ਆਏ ਹੋ?
ਹਾਂ, ਇੱਥੇ ਪੰਪ ਤੇ ਹੀ ਖੜੇ ਆ, ਹੋਰ ਕਿੱਥੇ ਖੜੇ ਆ?
ਅੱਛਾ, ਕੀ ਪ੍ਰੋਬਲਮ ਆ ਗਈ ਹੈ?
ਇੱਕ ਸੌ ਸੱਠ ਰੁਪਏ ਲੀਟਰ ਹੋ ਗਿਆ।
ਤੇਲ ਨਹੀਂ, ਇਹ ਕਹਿੰਦੇ ਤੇਲ ਹੀ ਮਹਿੰਗਾ ਵਾ ਉਹ।
ਹਾਂ, ਉਹ ਕਿਹੜਾ ਰੇਟ ਤੇਲ ਮਹਿੰਗਾ, ਦੁਨੀਆ ਤੋਂ ਮਹਿੰਗਾ ਹੋ ਗਿਆ ਇਹ। ਅੱਜ ਦਾ ਹੀ ਰੇਟ ਆ ਇਹ।
ਅੱਛਾ ਜੀ। ਅੱਛਾ, ਹੁਣ ਕਿੰਨਾ ਪਵਾ ਰਹੇ ਹੋ?
ਢਾਈ ਸੌ ਦਾ ਪਵਾਇਆ, ਹੁਣ ਦੇਖਦੇ ਆ ਕਿੰਨਾ ਪਾਉਂਦੇ ਆ।
ਅੱਛਾ ਜੀ।
ਇੱਕ ਸੌ ਸੱਠ ਬੋਲਦੇ ਆ।
ਪਵਾ ਲਿਆ ਤੇਲ?
ਤੇਲ ਪਵਾ ਲਿਆ ਜੀ, ਮਿਲ ਗਿਆ ਜੀ।
ਮਿਲ ਗਿਆ? ਅੱਛਾ,
ਬੜੇ ਔਖੇ ਹੋਏ।
ਬੜੇ ਔਖੇ ਹੋਏ।
ਹਾਂਜੀ ਹਾਂਜੀ।
ਕਿੰਨਾ ਪਵਾਇਆ?
ਨੱਬੇ ਰੁਪਏ ਦਾ, ਇੱਕ ਸੌ ਸੱਠ ਰੁਪਏ ਲੀਟਰ ਵਾਲਾ ਬਚਾ ਹੈ।
ਨੱਬੇ ਰੁਪਏ ਦਾ ਪਵਾਇਆ ਵਾ। ਅੱਛਾ, ਮਹਿੰਗੇ ਵਾਲਾ।
ਹਾਂਜੀ, ਮਹਿੰਗੇ ਵਾਲਾ ਹੈ ਜੀ।